ਸਾਰੇ ਪ੍ਰੇਮੀ ਸੁਬਾਹ ਦਸ ਵਜੇ ਤੋਂ ਬਾਬਾ ਅਤਰ ਸਿੰਘ ਮਹਾਰਾਜ ਦੀ ਯਾਦ ਅੰਦਰ ਗੁਣੀ ਗਿਆਨੀ ਪ੍ਰਚਾਰਕ ਬਹੁਤ ਕਥਾ ਕੀਰਤਨ ਸੁਣਾਉਂਦੇ ਰਹੇ। ਆਓ ਅਬ ਜੋ ਟਾਈਮ ਹੈ, ਜੋ ਗਿਆਨੀ ਜੀ ਨੇ ਹਟਣ ਵੇਲੇ ਦੱਸਿਆ ਵੀ ਮੇਰਾ ਜਿਹੜਾ ਖਿਆਲ ਹੈ ਜਿੱਧਰ ਨੂੰ ਚੱਲ ਜਾਵੇ ਫਿਰ ਉੱਧਰ ਹੀ ਚੱਲੀ ਜਾਂਦਾ। ਹੁਣ ਆਪਾਂ ਨੇ ਇਹਨਾਂ ਦਾ ਬਚਨ ਮੰਨਣਾ। ਮੈਂ ਸੰਪਰਤਾ ਦੀ ਹੀ ਗੱਲ ਸੁਣਾਵਾਂਗਾ ਜੋ ਸੁਣਾਵਾਂਗਾ। ਆਓ ਜਿਹੜੀ ਸੰਪਰਤਾ ਗੁਰਮੁਖੋ, ਗੁਰੂ ਸਾਹਿਬ ਜੀ ਨੇ ਵੀ ਸਿੱਖ ਦੇ ਨਿੱਤ ਕਰਮ ਲਿਖੇ ਨੇ ਗੁਰਬਾਣੀ ਦੇ ਵਿੱਚ। ਇਹ ਜਿਹੜੀ ਸੰਪਰਤਾ, ਇਹ ਸਿੱਖ ਸੰਪਰਦਾ ਹੈ। ਆਓ ਗੁਰੂ ਸਾਹਿਬ ਜੀ ਨੇ ਲਿਖਿਆ, Gur Satgur Ka Jo Sikh ਅਖਾਏ, ਭਲਕੇ ਉਠ ਹਰ ਨਾਮ ਧਿਆਵੈ। ਜਿਹੜਾ ਗੁਰੂ ਦਾ ਸਿੱਖ ਹੋਇਆ ਨਾ, ਗੁਰੂ ਦਾ ਸਿੱਖ ਕੌਣ ਸੀ? ਭਾਈ ਦਇਆ ਸਿੰਘ। ਦੋ ਵਜੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਫੇਰ ਨਾਮ ਦਾ ਸਿਮਰਨ ਕਰਦਾ ਸੀ ਗੁਰਮੁਖੋ। ਆਓ ਇਹ ਗੁਰੂ ਦਾ ਹੁਕਮ ਹੈ ਸਿੱਖ ਵਾਸਤੇ। ਹੋਰ ਜਿਹੜੇ ਵਿਹਾਰ ਆਦਿਕ ਨੇ ਉਹ ਸਰੀਰ ਨਾਲ ਕਰੀਦੇ ਹੁੰਦੇ ਹਨ। ਆਓ ਅੰਮ੍ਰਿਤ ਵੇਲਾ ਮਹੂਰਤ ਦਾ ਟਾਈਮ ਹੈ, ਇਸ ਨੂੰ ਬਹੁਤ ਤਰਜੀਹ ਦਿੱਤੀ ਹੈ ਗੁਰੂ ਸਾਹਿਬ ਜੀ ਨੇ। ਅੰਮ੍ਰਿਤ ਵੇਲੇ ਖੜਕਾ ਦੜਕਾ ਥੋੜਾ ਹੁੰਦਾ, ਥੋੜੇ ਖੜਕੇ ਦੇ ਵਿੱਚ ਜਿਹੜੀ ਸੁਰਤ ਹੈ ਨਾਮ ਨਾਲ ਜੁੜਦੀ ਹੈ। ਆਓ ਦੱਸਿਆ ਵੀ Gur Satgur Ka Jo Sikh ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਆਓ ਜਿਹੜੀ ਸੰਪਰਦਾ ਗੁਰਮੁਖੋ, ਸਾਰੀ ਸਾਰੀ ਰਾਤ ਤਾਂ ਬੈਠ ਕੇ ਬੰਦਗੀ ਕਰਦੇ ਰਹੇ, ਪਰ ਜੋ ਗੁਰੂ ਦਾ ਹੁਕਮ ਸੀ ਨਾ ਦੋ ਵਜੇ ਇਸ਼ਨਾਨ ਕਰਨ ਦਾ, ਤਾਂ ਸਮਾਧੀ ਤੋਂ ਉਥਾਨ ਹੋ ਕੇ ਜਿਹਾ ਜਿਹਾ ਸਮਾਂ, ਜਿਹੀ ਜਿਹੀ ਜਗ੍ਹਾ, ਉੱਥੇ ਫਿਰ ਇਸ਼ਨਾਨ ਕਰਦੇ। ਨਦੀ ਆ ਤਾਂ ਨਦੀ 'ਚ ਇਸ਼ਨਾਨ ਕਰਦੇ, ਜਾਂ ਗੁਸਲਖਾਨਾ ਤਾਂ ਗੁਸਲਖਾਨੇ 'ਚ ਇਸ਼ਨਾਨ ਕਰਦੇ, ਜਾਂ ਤਲਾਅ ਹੈ ਤਲਾਅ ਦੇ ਵਿੱਚ ਇਸ਼ਨਾਨ ਕਰਦੇ। ਇਸ਼ਨਾਨ ਕਰਕੇ ਫੇਰ ਸਮਾਧੀ ਦੇ ਵਿੱਚ ਬੈਠਦੇ ਸਨ। ਆਓ ਤਿੰਨ ਹਿੱਸਿਆਂ ਦੇ ਵਿੱਚ ਬੋਲਿਓ। ਪਹਿਲਾਂ ਜਥਾ ਬੋਲੇਗਾ, ਫਿਰ ਸਾਰੇ ਭਾਈ, ਫਿਰ ਸਾਰੀਆਂ ਬੀਬੀਆਂ ਗੱਜ ਵੱਜ ਕੇ ਬੋਲੋ, ਪੜੋ ਪ੍ਰੇਮ ਦੇ ਨਾਲ।
ਭਲਕੇ ਉੱਠ ਕੇ ਧਿਆਵੇ ਹਰ ਕੇ
ਸਾਰੇ ਬੈਠ ਜਾਓ ਸਮਾਧੀਆਂ ਲਾ ਕੇ,
ਸਿੱਖ ਜਿਹੜਾ ਸਤਿਗੁਰਾਂ ਦਾ।
ਆਪਾਂ ਸਿੱਖ ਹੀ ਆ ਸਾਰੇ।
ਭਲਕੇ ਉੱਠ ਕੇ ਧਿਆਵੇ ਹਰ ਕੇ ਨਾਮ ਨੂੰ ਜੀ, ਸਿੱਖ ਜਿਹੜਾ ਸਤਿਗੁਰਾਂ ਦਾ। ਭਲਕੇ ਉੱਠ ਕੇ ਧਿਆਵੇ ਹਰ ਕੇ ਨਾਮ, ਧਿਆਵੇ ਹਰ ਕੇ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ। ਭਲਕੇ ਉੱਠ ਕੇ ਧਿਆਵੇ ਹਰ ਕੇ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ। ਪਿਆਰੇ ਜੀ, ਸਿੱਖ ਜਿਹੜਾ ਸਤਿਗੁਰਾਂ ਦਾ। ਪਿਆਰੇ ਜੀ, ਸਿੱਖ ਜਿਹੜਾ ਸਤਿਗੁਰਾਂ ਦਾ।
ਪਿਆਰੇ ਜੀ, ਸਿੱਖ ਜਿਹੜਾ ਸਤਿਗੁਰਾਂ ਦਾ, ਪਿਆਰੇ ਜੀ, ਸਿੱਖ ਜਿਹੜਾ ਸਤਿਗੁਰਾਂ ਦਾ। ਭਲਕੇ ਉੱਠ ਕੇ ਧਿਆਵੇ ਹਰ ਕੇ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ। ਭਲਕੇ ਉੱਠ ਕੇ ਧਿਆਵੇ ਹਰ ਕੇ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ।
ਆਓ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਸਿੱਖ ਦਾ ਜਿਹੜਾ ਨਿਤ ਕਰਮ ਆ ਨਾ, ਜਦੋਂ ਬਿਲਾ ਨਾਗਾ ਕਰਦਾ ਨਿਤ ਕਰਮ, ਹੈ ਨਹੀਂ ਵੀ ਮਹੀਨਾ ਉੱਠ ਖੜ ਗਿਆ, ਸਾਲ ਪਰ ਉੱਠਿਆ ਹੀ ਨਹੀਂ, ਫੇਰ ਨਹੀਂ ਉਹ ਵਸਤੂ ਪ੍ਰਾਪਤ ਹੋਵੇਗੀ। ਬਿਲਾ ਨਾਗਾ ਨਿਤਨੇਮ ਜੀ ਨੂੰ ਕਹਿੰਦੇ ਹਨ। ਨਿਤਨੇਮ ਦੇ ਵਿੱਚ ਤਾਕਤ ਹੈ ਗੁਰਮੁਖੋ। ਇਸ ਗੁਰੂ ਗੁਰੂ ਸਿੱਖ ਨੂੰ ਕੋਈ ਉਪਦੇਸ਼ ਕੀ ਕੋਈ ਮੰਤਰ ਦੱਸਦਾ ਗੁਰਮੁਖੋ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਉਹਦਾ ਫਿਰ ਜਾਪ ਕਰਦਾ ਬੈਠ ਕੇ, ਇੱਕੋ ਹੀ ਚੀਜ਼ ਦਾ ਰਟਣ ਕਰਦਾ, ਜਿਹਨੂੰ ਯਾਦ ਵੀ ਕਹਿੰਦੇ ਨੇ, ਇਹਨੂੰ ਅਭਿਆਸ ਵੀ ਕਿਹਾ ਜਾਂਦਾ। ਫਿਰ ਅਭਿਆਸ ਕਰਦਿਆਂ ਕਰਦਿਆਂ ਉਸ ਅਭਿਆਸ ਦੀ ਤਾਕਤ ਕੀ ਹੈ? ਜਿਹੜਾ ਕੋਈ ਕੰਮ ਕਰਦਾ ਉਹਦਾ ਫਲ ਵਸ ਮਿਲੇਗਾ। ਅਭਿਆਸ ਕਰਨ ਵਾਲੇ ਨੂੰ ਕੀ ਫਿਲਮ ਫਲ ਮਿਲੇਗਾ? ਸਭ ਕਿਲਵਿਖ ਦੋਖ ਪਾਪ ਲੈ ਜਾਵੇ। ਇਹ ਜਿਹੜਾ ਅੰਤਸ਼ਕਰਨ ਆ ਨਾ, ਜਿਹਦੇ ਵਿੱਚ ਨਿਰਾਕਾਰ ਦੇਸ਼ ਦਾ ਵਾਸ ਹੈ ਨਾ, ਜਾਂ ਨਿਰਾਕਾਰ ਦਾ ਵਾਸ ਹੈ ਜਿਹੜੇ ਅੰਤਸ਼ਕਰਨ ਦੇ ਵਿੱਚ, ਉਹਦੇ ਉੱਤੇ ਤਿੰਨ ਪਰਦੇ ਆਏ ਹੋਏ ਨੇ।
ਕਿਤੇ ਪੰਜ ਦੱਸੇ ਨੇ। ਆਓ ਦੱਸਿਆ ਵੀ ਮਲ, ਵਿਖੇਪ ਔਰ ਵਰਣ, ਇਹ ਤਿੰਨ ਨੇ। ਜਦ ਫਿਰ ਇਹ ਸਿਮਰਨ ਕਰਦਾ, ਸਭ ਕਿਲ ਬਿਖ ਦੋਖ ਲਹਿ ਜਾਵੇ। ਫੇਰ ਕੀ ਕਰੇ ਜੀ? ਫੇਰ ਇਹ ਸਿਮਰਨ ਕਰਕੇ ਦਿਨੇ ਗੱਪਾਂ ਮਾਰੇ? ਨਹੀਂ। ਫੇਰ ਕੀ ਕਰੇ? ਚੜ੍ਹੇ ਦਿਵਸ ਗੁਰਬਾਣੀ ਗਾਵੇ। ਕਿਉਂ? ਜਾਨਵਰ ਬੋਲਣ ਲੱਗ ਜਾਂਦੇ ਨੇ, ਇਨਸਾਨ ਫਿਰਨ ਤੁਰਨ ਲੱਗ ਜਾਂਦੇ ਨੇ, ਜਿਹੜੀ ਬਿਰਤੀ ਆ ਖਟਾ ਦੇ ਵਿੱਚ ਚਲੀ ਜਾਂਦੀ ਹੈ। ਉਸ ਫਿਰ ਮਨ ਨੂੰ ਕਿਹਦੇ ਨਾਲ ਜੋੜੇ? ਗੁਰਬਾਣੀ ਨਾਲ ਜੋੜਨਾ, ਗੁਰਬਾਣੀ ਦੇ ਨਾਲ। ਗੁਰਬਾਣੀ ਵੀ ਉਤਨੀ ਉੱਚੀ ਪੜ੍ਹਨੀ ਹੈ ਜਿਹੜੀ ਆਪਣੇ ਕੰਨਾਂ ਨੂੰ ਸੁਣਦਾ ਰਹੇ। ਚੜ੍ਹੇ ਦਿਵਸ ਗੁਰਬਾਣੀ ਗਾਵੇ। ਫੇਰ ਜੀ ਪੰਜਾਂ ਬਾਣੀਆਂ ਦਾ ਪਾਠ ਕਰ ਲਿਆ, ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਬਸ ਫੇਰ ਇਤਨਾ ਹੀ ਬਹੁਤ ਹੋਇਆ। ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਜਿਹੜਾ ਆਪਣਾ ਖਿਆਲ ਹੈ ਨਾ, ਬੈਠਣਾ ਉੱਠਣਾ ਹੁੰਦਾ ਕੰਮ ਕਰਨ ਵੇਲੇ। ਦੇਖ ਲਓ, ਕਦੇ ਆਪਾਂ ਬੈਠ ਕੇ ਕੰਮ ਕਰਦੇ ਹਾਂ, ਕਦੇ ਖੜ੍ਹ ਕੇ ਕੰਮ ਕਰਦੇ ਹਾਂ, ਕਦੇ ਤੁਰ ਫਿਰ ਕੇ ਕੰਮ ਕਰਦੇ ਹਾਂ। ਜਿਵੇਂ ਸੇਵਾ ਇਸ ਤਰ੍ਹਾਂ ਦਾ ਹੀ ਹੈ ਸਭ। ਕਹਿੰਦੇ ਫੇਰ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਪਰਮੇਸ਼ਰ ਦਾ ਨਾਮ ਹੈ ਨਾ ਜਿਹੜਾ, ਉਹਦਾ ਸਿਮਰਨ ਕਰਦਾ ਰਹੇ, ਹੱਥੀਂ ਪੈਰੀਂ ਕੰਮ ਕਰੀ ਜਾਵੇ। ਤੇ ਜਿਹੜਾ ਖਿਆਲ ਹੈ ਨਾ ਮਨ, ਉਹ ਕਹਿੰਦੇ ਵਾਹਿਗੁਰੂ ਦੇ ਨਾਮ ਨਾਲ ਜੋੜ ਛੱਡੇ। ਆਓ ਇਸ ਤਰ੍ਹਾਂ ਦੱਸਿਆ ਅੱਗੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ। ਸਾਸ ਗਰਾਸ ਕਹਿੰਦੇ ਨੇ ਜਿਹੜਾ ਸਾਹ ਹੈ ਨਾ, ਸਾਹ, ਸਾਸ ਕਹਿੰਦੇ ਜਾਂਦਾ ਥੱਲੇ ਨੂੰ, ਜਦ ਨਾਭੀ ਦੇ ਗੇੜਾ ਦੇ ਕੇ ਉੱਤੇ ਨੂੰ ਆਉਂਦਾ ਉਹਨੂੰ ਫਿਰ ਗਰਾਸ ਕਹਿ ਦਿੰਦੇ ਨੇ। ਇਸ ਦੇ ਨਾਲ ਵਾਹਿਗੁਰੂ ਮੰਤਰ ਨੂੰ ਜੋੜ ਦੇਣਾ। ਸਾਹ ਦੀ ਜਿਹੜੀ ਰਫਤਾਰ ਹੈ ਇਹ ਖੜਦੀ ਨਹੀਂ ਹੈ, ਸਾਹ ਨੇ ਬੰਦ ਨਹੀਂ ਹੋਣਾ ਹੈ। ਸਾਹ ਸੁੱਤਿਆਂ ਪਿਆਂ ਵੀ ਨਹੀਂ ਬੰਦ ਹੁੰਦਾ ਹੈ। ਸਾਹ ਬੰਦ ਕਦ ਹੋਵੇਗਾ? ਜਦ ਇਹਦੇ ਚੋਂ ਚੇਤਨ ਕਲਾ ਨਿਕਲੇਗੀ, ਓਨਾ ਚਿਰ ਇਹ ਚੱਲਦਾ ਰਹੇਗਾ। ਸਾਸ ਗਰਾਸ ਧਿਆਏ ਮੇਰਾ ਹਰ ਹਰ, ਇਹ ਵੀ ਜੁਗਤੀ ਹੈ ਇੱਕ। ਇਹ ਕਈ ਕਿਸਮ ਦਾ, ਇਹ ਮਹਾਂਪੁਰਸ਼ਾਂ ਤੋਂ ਇਹ ਵਸਤੂ ਪ੍ਰਾਪਤ ਹੁੰਦੀ ਹੈ।
ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰ ਸਿੱਖ। ਉਹ ਜਿਹੜਾ ਸਿੱਖ ਹੈ ਨਾ ਕਹਿੰਦੇ, ਉਹ ਗੁਰੂ ਨੂੰ ਭਾ ਜਾਂਦਾ ਕਹਿੰਦੇ, ਪਿਆਰਾ ਲੱਗਦਾ, ਗੁਰੂ ਉਹਦੇ ਤੇ ਖੁਸ਼ ਹੋ ਜਾਂਦਾ ਕਿ ਉਹ ਹੁਕਮ ਅਨੁਸਾਰ ਚੱਲਦਾ ਨਾ ਗੁਰੂ ਦੇ। ਜੋ ਗੁਰੂ ਦਾ ਹੁਕਮ ਹੈ ਨਾ, ਉਹਦੇ ਅਨੁਸਾਰ ਆਪਣਾ ਜੀਵਨ ਢਾਲਦਾ ਹੈ। ਇਹ ਜਿਹੜੀ ਸੰਪਰਦਾ ਨਾ, ਜੋ ਗੁਰੂ ਦਾ ਹੁਕਮ ਸੀ ਉਸ ਦੇ ਅਨੁਸਾਰ ਜੀਵਨ ਢਾਲਦੇ ਰਹੇ ਭਾਈ ਦਇਆ ਸਿਉਂ ਤੋਂ ਲੱਗ ਕੇ। ਫਿਰ ਗੁਰੂ ਨੇ ਆਪੇ ਹੀ ਮਿਹਰਬਾਨ ਹੋ ਜਾਣਾ, ਦਿਆਲ ਹੋ ਜਾਣਾ। ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੇ। ਤੇ ਜਾਪ ਤਾਂ ਉਹ ਪਹਿਲਾਂ ਵੀ ਕਰਦਾ ਸੀ, ਪਰ ਇਹ ਜਿਹੜਾ ਉਪਦੇਸ਼ ਹੈ ਹੋਰ ਹੈ ਗੁਰੂ। ਇਹ ਜਿਹੜਾ ਜੀਵ ਹੈ ਨਾ, ਇਹ ਹੈ ਤਾਂ ਆਤਮਾ ਦੀ ਅੰਸ਼ ਹੈ, ਪਰ ਇਹਨੇ ਆਪਣੇ ਆਪ ਨੂੰ ਸਰੀਰ ਮੰਨ ਲਿਆ। ਇਹਨੂੰ ਵਰਣ ਕਹਿੰਦੇ ਨੇ, ਵਰਣ ਭੁਲੇਖਾ। ਜਦ ਇਸ ਦਾ ਮਨ ਹੋ ਜਾਵੇਗਾ ਸਾਫ਼ ਤੇ ਆਤਮਾ ਦਾ ਭਾਸ ਵੀ ਪੈਣ ਲੱਗ ਜਾਵੇ ਅੰਤঃਕਰਨ ਦੇ ਵਿੱਚ, ਤਾਂ ਫਿਰ ਜਿਹੜਾ ਗੁਰੂ ਹੁੰਦਾ, ਜੀਵ ਆਤਮਾ ਦੇ ਜਿਹੜੇ ਬੋਧਕ ਵਚਨ ਨੇ ਨਾ, ਜਾਣੀ ਜੀਵ ਆਪਣੇ ਆਪ ਨੂੰ ਜਿਹੜਾ ਸਰੀਰ ਮੰਨਦਾ ਨਾ, ਫਿਰ ਉਹ ਗੁਰੂ ਦੀ ਕਿਰਪਾ ਦੁਆਰਾ ਆਪਣੇ ਆਪ ਨੂੰ ਜੀਵਪਣਾ ਛੱਡ ਕੇ ਆਤਮਾ ਮੰਨਣ ਲੱਗ ਜਾਏਗਾ। ਇਹਨੂੰ ਕਹਿੰਦੇ ਨੇ ਗਿਆਨ। ਫੇਰ ਜਿਹੜਾ ਇਹੀ ਜਿਹੀ ਅਵਸਥਾ ਵਾਲਾ ਸਿੱਖ ਹੋ ਗਿਆ, ਜਿਹੜਾ ਆਤਮਾ ਦੇ ਵਿੱਚ ਮਿਲ ਗਿਆ, ਆਪਣੀ ਸੁਰਤ ਨੂੰ ਆਤਮਾ ਦੇ ਵਿੱਚ ਲੈ ਕਰ ਦਿੱਤਾ, ਉਹਦੀ ਬਾਬਤ ਉਹਦੀ ਵਡਿਆਈ ਗੁਰੂ ਸਾਹਿਬ ਨੇ ਫਿਰ ਕੀ ਕੀਤੀ ਅੱਗੇ? ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ। ਕਿਹੜੇ ਦੀ? ਜਿਹਦਾ ਭਰਮ ਦੂਰ ਹੋ ਗਿਆ, ਜਿਹਦਾ ਵਰਨ ਦੋਸ਼ ਦੂਰ ਹੋ ਗਿਆ, ਉਹਦੀ। ਆਪ ਜਪੇ ਅਵਰਾ ਨਾਮ ਜਪਾਵੇ। ਜਿਹੜਾ ਆਤਮਦਰਸ਼ੀ ਗੁਰਸਿੱਖ ਹੋਇਆ ਨਾ, ਉਹਨੇ ਆਤਮਾ ਨੂੰ ਸਾਖਿਆਤ ਕਰ ਲਿਆ, ਉਹ ਫਿਰ ਦੂਸਰਿਆਂ ਨੂੰ ਮਦਦ ਦਿੰਦਾ। ਗੁਰੂ ਨਹੀਂ ਹੁੰਦਾ ਉਹ, ਉਹ ਮਦਦ ਦਿੰਦਾ ਹੁੰਦਾ। ਉਹਨੇ ਵਸਤੂ ਪ੍ਰਾਪਤ ਕਰੀ ਹੈ ਗੁਰੂ ਕੋਲੋਂ। ਉਹ ਜਿਹਾ ਜਿਹੜਾ ਸਿੱਖ ਹੈ, ਉਹ ਫਿਰ ਹੋਰਾਂ ਨੂੰ ਵੀ ਮਦਦ ਕੀ ਨਾਮ ਜਪਣ ਦੀਆਂ ਜੁਗਤੀਆਂ ਦੱਸਦਾ ਗੁਰਮੁਖ।
ਓਏ ਜੇ ਗੁਰਸਿੱਖਾਂ ਦੀ ਸੰਪਰਦਾ ਹੈ। ਕਲਗੀਧਰ ਮਹਾਰਾਜ ਤੇ ਚੱਲੀ ਹੈ ਭਾਈ ਦਇਆ ਸਿੰਘ ਤੋਂ ਅੱਗੇ ਹੌਲੀ ਹੌਲੀ। ਇਹ ਸੰਪਰਦਾ ਦੇ ਵਿੱਚ ਦੋ ਗੁਣ ਨੇ, ਦੋ। ਇੱਕ ਤਾਂ ਇਹ ਆਪਣੀ ਮੌਜ ਨਾਲ ਜਾਂਦੇ ਨੇ ਸੰਪਰਦਾ ਦੇ ਜਿਹੜੇ ਮੁਖੀ ਹੁੰਦੇ ਨੇ। ਇੱਕ ਇਹਨਾਂ ਦੇ ਵਿੱਚ ਨਿਰਭੈਤਾ, ਇਹ ਡਰਦੇ ਨਹੀਂ ਕਿਸੇ ਕੋਲੋਂ, ਇਹ ਡਰਦੇ ਨਹੀਂ ਹਨ। ਐਨ ਪ੍ਰੈਕਟੀਕਲੀ ਮੈਂ ਤੁਹਾਨੂੰ ਜ਼ਾਹਰ ਕਰਕੇ ਦਿਖਾ ਲਾਂਗਾ, ਕਹਾਵਤ ਨਹੀਂ ਹੈ।